ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹੱਲਾ ਪੰਜਵਾਂ। ਤੁਧ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ। ਰਹਾਉ। ਅੰਤਰ ਕੀ ਬਿਧ ਤੁਮ ਹੀ ਜਾਣੀ, ਤੁਮ ਹੀ ਸੱਜਣ ਸੁਹੇਲੇ। ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਾਹ ਅਤੋਲੇ। ਵਰਨ ਨ ਸਾਕੂੰ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਭਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਨਮ ਮਰਨ ਕੇ ਚੂਕੈ ਵਾਹਿਗੁਰੂ, ਜਨਮ ਮਰਨ ਕੋ ਚੂਕੋ ਸੰਸਾ, ਸਾਧ ਸੰਗਤ ਦਰਸਾਰੀ। ਚਰਨ ਪਖਾਰ ਕਰੂੰ ਗੁਰ ਸੇਵਾ, ਚਰਨ ਪਖਾਰ ਕਰੂੰ ਗੁਰ ਸੇਵਾ, ਬਾਰ ਜਾਊਂ ਲੱਖ ਵਰੀਆ। ਜਿਹ ਪ੍ਰਸਾਦ ਇਹ ਭਉ ਜਲ ਤਰਿਆ, ਜਨ ਨਾਨਕ ਪਿਰ ਸੰਗ ਮਿਰੀਆ। ਜਿਹ ਪ੍ਰਸਾਦ ਇਹ ਭਉ ਜਲ ਤਰਿਆ, ਜਨ ਨਾਨਕ ਪਿਰ ਸੰਗ ਮਿਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜੋ ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਛੇ ਤੇ ਇੱਕ ਸੌ ਸੱਤ ਤੇ ਸੁਭਾਏਮਾਨ ਸ਼ਬਦ ਪੜ੍ਹਿਆ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਤੇ ਟਿਕਾ ਕੇ ਗੱਲਾਂ, ਆਪਣੇ ਤੇ ਟਿਕਾ ਕੇ, ਆਪਣੇ ਤੇ ਲਾ ਕੇ ਕਹਿ ਲਓ, ਆਪਣੇ ਆਪ ਤੇ ਲਾ ਕੇ ਗੱਲ ਸਮਝਾਇਆ ਮਨੁੱਖਤਾ ਨੂੰ ਹੈ। ਮਹਾਰਾਜ ਕਹਿਣਾ ਕਰਦੇ ਨੇ, ਤੁਝ ਬਿਨ ਕਵਨ ਹਮਾਰਾ, ਮੇਰੇ ਪ੍ਰੀਤਮ ਪ੍ਰਾਨ ਆਧਾਰਾ।
ਤੈਥੋਂ ਬਿਨਾਂ ਸਾਡਾ ਹੋਰ ਕੌਣ ਸਹਾਰਾ ਹੈ ਵਾਹਿਗੁਰੂ। ਹੇ ਮੇਰੇ ਪ੍ਰੀਤਮ ਪ੍ਰਭੂ, ਹੇ ਮੇਰੀ ਜਿੰਦ ਦੇ ਆਸਰੇ ਪ੍ਰਭੂ, ਤੈਥੋਂ ਬਿਨਾਂ ਸਾਡਾ ਕੌਣ ਸਹਾਰਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਰਹਾਉ ਵਾਲਾ ਬੰਦ ਜੀ, ਅੰਤਰ ਕੀ ਬਿਧ ਤੁਮ ਹੀ ਜਾਣੀ, ਤੁਮ ਹੀ ਸੱਜਣ ਸੁਹੇਲੇ। ਮੇਰੇ ਦਿਲ ਦੀ ਹਾਲਤ ਤੂੰ ਹੀ ਜਾਣਦਾ ਹੈ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੈਨੂੰ ਸੁੱਖ ਦੇਣ ਵਾਲਾ ਹੈ ਪ੍ਰਮਾਤਮਾ। ਤੈਥੋਂ ਬਿਨਾਂ ਸਾਡਾ ਕੌਣ ਸਹਾਰਾ ਹੈ। ਮੇਰੇ ਦਿਲ ਦੀ ਹਾਲਤ ਤੂੰ ਹੀ ਜਾਣਦਾ ਹੈ, ਤੂੰ ਹੀ ਮੇਰਾ ਸੱਜਣ ਹੈ, ਤੂੰ ਹੀ ਮੈਨੂੰ ਸੁੱਖ ਦੇਣ ਵਾਲਾ ਹੈ। ਅੰਤਰ ਕੀ ਬਿਧ ਤੁਮ ਹੀ ਜਾਣੀ, ਤੁਮ ਹੀ ਸੱਜਣ ਸਹੇਲੇ। ਵਾਹ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਸਰਬ ਸੁਖਾ ਮੈਂ ਤੁਝ ਤੇ ਪਾਏ, ਮੇਰੇ ਠਾਕੁਰ ਅਗਾਹ ਅਤੋਲੇ। ਹੇ ਮੇਰੇ ਅਥਾਹ ਤੇ ਅਡੋਲ ਠਾਕੁਰ, ਸਾਰੇ ਸੁੱਖ ਮੈਂ ਤੈਥੋਂ ਹੀ ਲੱਭੇ ਹਨ। ਵਰਨ ਨ ਸਾਕੂੰ ਤੁਮਰੇ ਰੰਗਾ, ਗੁਣ ਨਿਧਾਨ ਸੁਖ ਦਾਤੇ। ਅਗਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਮਹਾਰਾਜ ਕਹਿਣਾ ਕਰਦੇ ਨੇ, ਹੇ ਗੁਣਾਂ ਦੇ ਖਜ਼ਾਨੇ ਪ੍ਰਭੂ, ਹੇ ਸੁੱਖ ਦੇਣ ਵਾਲੇ ਪ੍ਰਭੂ, ਮੈਂ ਤੇਰੇ ਗੁਣ ਬਿਆਨ ਨਹੀਂ ਕਰ ਸਕਦਾ। ਅਗਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਮਹਾਰਾਜ ਸਮਝਾਉਣਾ ਕਰਦੇ ਨੇ, ਹੇ ਅਪਹੁੰਚ ਪ੍ਰਭੂ, ਜਿਹਦੇ ਤੱਕ ਪਹੁੰਚ ਨਹੀਂ ਹੋ ਸਕਦੀ ਗਿਆਨ ਇੰਦਰਿਆਂ ਦੀ, ਮਨ ਦੀ ਸੁਰਤ ਦੀ ਪਹੁੰਚ ਹੋ ਸਕਦੀ ਹੈ ਅਕਾਲ ਪੁਰਖ ਵਾਹਿਗੁਰੂ ਤੱਕ, ਕਿਉਂਕਿ ਸੁਰਤ ਪਹੁੰਚਦੀ ਹੈ ਗੁਰੂ ਦੇ ਚਰਨਾਂ ਤੱਕ, ਅਕਾਲ ਪੁਰਖ ਵਾਹਿਗੁਰੂ ਨੂੰ ਕੁਦਰਤ ਦੇ ਵਿੱਚ ਦੇਸ ਦੇਖ ਸਕਦੀ ਹੈ ਸੁਰਤ, ਜਿਹਨੂੰ ਆਪਾਂ ਮਨ ਕਹਿੰਦੇ ਹਾਂ, ਮਨ ਪਹੁੰਚ ਸਕਦਾ, ਪਰ ਗਿਆਨ ਇੰਦਰੇ ਨਹੀਂ ਉਹਦੇ ਤੱਕ ਪਹੁੰਚ ਸਕਦੇ। ਗਿਆਨ ਇੰਦਰੇ ਪੰਜੇ ਮਿਲ ਕੇ, ਆਪਾਂ ਪਹਿਲਾਂ ਸ਼ਬਦ ਪੜ੍ਹ ਕੇ ਆਏ ਹਾਂ, ਪੰਜੇ ਮਿਲ ਕੇ, ਦੋ ਅੱਖਾਂ, ਦੋ ਕੰਨ, ਇੱਕ ਜੀਭਾ, ਮੁਖ, ਇਹ ਪੰਜੇ ਮਿਲ ਕੇ ਗਿਆਨ ਇੰਦਰੇ ਉਸ ਦੇ ਗੁਣ ਗਾ ਸਕਦੇ ਨੇ, ਉਸ ਦੇ ਗੁਣ ਸੁਣ ਸਕਦੇ ਨੇ ਅਤੇ ਉਸ ਦੇ ਗੁਣਾਂ ਨੂੰ ਕੁਦਰਤ ਦੇ ਵਿੱਚ ਦੇਖ ਸਕਦੇ ਨੇ, ਕੁਦਰਤ ਦੇ ਵਿੱਚ। ਪਰ ਉਹ ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਤੱਕ ਇਹ ਗਿਆਨ ਇੰਦਰੇ ਨਹੀਂ ਪਹੁੰਚ ਸਕਦੇ। ਸਾਡੀ ਸੁਰਤ ਅਤੇ ਮਾਈਂਡ, ਸਾਡਾ ਮਨ ਜਿਹਨੂੰ ਕਹਿੰਦੇ ਆਪਾਂ, ਉਹ ਪਹੁੰਚ ਸਕਦਾ।
ਵਾਹਿਗੁਰੂ। ਮਹਾਰਾਜ ਕਹਿਣਾ ਕਰਦੇ ਨੇ, ਹੇ ਗੁਣਾਂ ਦੇ ਖਜ਼ਾਨੇ ਪ੍ਰਭੂ, ਹੇ ਸੁੱਖ ਦੇਣ ਵਾਲੇ ਪ੍ਰਭੂ, ਮੈਂ ਤੇਰੇ ਗੁਣ ਬਿਆਨ ਨਹੀਂ ਕਰ ਸਕਦਾ। ਤੂੰ ਅਗਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਅਗਮ ਅਗੋਚਰ ਪ੍ਰਭ ਅਬਿਨਾਸੀ, ਪੂਰੇ ਗੁਰ ਤੇ ਜਾਤੇ। ਹੇ ਅਪਹੁੰਚ ਪ੍ਰਭੂ, ਹੇ ਇੰਦਰੀਆਂ ਦੀ ਪਹੁੰਚ ਤੋਂ ਪਰੇ ਪ੍ਰਭੂ, ਹੇ ਅਬਿਨਾਸੀ ਪ੍ਰਭੂ, ਪੂਰੇ ਗੁਰੂ ਦੀ ਰਾਹੀਂ ਹੀ ਤੇਰੇ ਨਾਲ ਡੂੰਘੀ ਸਾਂਝ ਪੈ ਸਕਦੀ ਹੈ। ਪੂਰਾ ਗੁਰੂ ਕੌਣ ਹੈ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਇਹਨਾਂ ਦੇ ਬਚਨ ਸੁਣ ਕੇ, ਪੜ੍ਹ ਕੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਤੱਕ ਸੁਰਤ ਕਰਕੇ ਤੇ ਮਨ ਕਰਕੇ ਪਹੁੰਚ ਕਰ ਸਕਦਾ ਮਨੁੱਖ। ਜਦੋਂ ਪਹੁੰਚ ਹੋ ਜਾਂਦੀ ਹੈ, ਡੂੰਘੀ ਸਾਂਝ ਪੈ ਜਾਂਦੀ ਹੈ ਗੁਰੂ ਗਿਆਨ ਨਾਲ ਤੇ ਪ੍ਰਮਾਤਮਾ ਦੇ ਨਾਲ, ਮਹਾਰਾਜ ਕਹਿੰਦੇ ਨੇ ਫਿਰ ਭਰਮ ਭਉ ਕਾਟ ਕੀਏ ਨਹਿ ਕੇਵਲ, ਜਬ ਤੇ ਹਉਮੈ ਮਾਰੀ। ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਗੁਰੂ ਦੀ ਸ਼ਰਨ ਪੈ ਕੇ ਜਦੋਂ ਤੋਂ ਆਪਣੇ ਅੰਦਰੋਂ ਹਉਮੈ ਦੂਰ ਕਰਦੇ ਹਨ, ਗੁਰੂ ਉਹਨਾਂ ਦੀ ਭਟਕਣਾ ਤੇ ਡਰ ਦੂਰ ਕਰਕੇ ਉਹਨਾਂ ਨੂੰ ਪਵਿੱਤਰ ਜੀਵਨ ਵਾਲਾ ਬਣਾ ਦਿੰਦਾ ਹੈ। ਕਿਉਂਕਿ ਈਰਖਾ ਮੁੱਕ ਜਾਂਦੀ ਆ, ਦਵੈਤ ਮੁੱਕ ਜਾਂਦੀ ਆ, ਫਿਰ ਉਹ ਮਾੜੀ ਮਾੜੀ ਗੱਲ ਤੇ ਝਗੜੇ ਖੜ੍ਹੇ ਨਹੀਂ ਕਰਦਾ ਇਨਸਾਨ। ਜਦੋਂ ਗਿਆਨ ਨਹੀਂ ਸਾਨੂੰ, ਫਿਰ ਝਗੜੇ ਖੜ੍ਹੇ ਹੁੰਦੇ ਨੇ, ਮੇਰਾ ਆਹ ਤੇਰਾ ਉਹ, ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ। ਫਿਰ ਇਸ ਗੱਲ ਦੇ ਵਿੱਚ ਨਾ ਫਸ ਜਾਂਦਾ ਇਨਸਾਨ। ਫਿਰ ਜਿਹੜਾ ਕੋਈ ਗੁਰਮਤਿ ਰੱਖਦਾ ਉਹਨੂੰ ਤਾਂ ਜਵਾਬ ਤਾਂ ਫਿਰ ਦੇਣਾ ਹੀ ਪੈਂਦਾ ਨਾ ਜੀ, ਕਿਉਂਕਿ ਉਹ ਸਤਿਗੁਰਾਂ ਨੇ ਵੀ ਸਾਨੂੰ ਸਿਖਾਇਆ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਤੱਤੀਆਂ ਤਵੀਆਂ 'ਤੇ ਬਿਠਾਇਆ ਗਿਆ। ਆਹ ਦਿਨ ਚੱਲਦੇ ਨੇ ਸ਼ਹੀਦੀਆਂ ਦੇ। ਕਾਰਨ ਕੀ ਸੀ? ਵੀ ਉਹ ਸੱਚ ਦੀ ਗੱਲ ਕਰਦੇ ਸੀ ਤੇ ਸੱਚ ਹਰੇਕ ਨੂੰ ਚੁੱਭਦਾ ਹੁੰਦਾ ਜੀ। ਤੇ ਗੁਰੂ ਅਰਜਨ ਸਾਹਿਬ ਜੀ ਨੂੰ ਸ਼ਹੀਦੀ ਸ਼ਹੀਦ ਕਰਾਉਣ ਦੇ ਵਿੱਚ ਬਹੁਤ ਸਾਰਿਆਂ ਦਾ ਹੱਥ ਸੀ, ਖਾਸ ਕਰਕੇ ਉਹਨਾਂ ਦੇ ਭਰਾ ਹੀ ਵਿਰੋਧੀ ਸੀ ਸਕੇ, ਪਿਰਥੀ ਚੰਦ ਹੋਣੀ ਸਕੇ ਭਰਾ, ਫਿਰ ਚੰਦੂ ਹੋ ਗਿਆ, ਫਿਰ ਆ ਸਰਬਰੀਏ ਹੋ ਗਏ, ਸ਼ੇਖ ਫੱਤੇ ਵਾਲਾ ਹੋ ਗਿਆ, ਵਿੱਚੇ ਹੱਥ ਆ ਇਹਦਾ ਸਿੱਖ ਫੱਤੇ ਵਾਲੇ ਦਾ, ਪੁਜਾਰੀਵਾਦ ਹੋ ਗਿਆ। ਵੀ ਇਹ ਸੱਚ ਦੀ ਗੱਲ ਕਰਦੇ ਨੇ, ਸੱਚ ਦਾ ਪ੍ਰਚਾਰ ਕਰਦੇ ਨੇ, ਸੱਚ ਬਹੁਤ ਸਾਰਾ ਸੱਚ ਦਾ ਪਸਾਰਾ ਹੋ ਗਿਆ ਸੀ ਗੁਰੂ ਅਰਜਨ ਸਾਹਿਬ ਜੀ ਤੱਕ।
ਕਿ ਸੱਚ ਤਾਂ ਸ਼ੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਹੋ ਗਿਆ ਨਾ। ਗੁਰੂ ਸਾਹਿਬ ਨੇ ਸੱਚ ਨਾਲ ਜੋੜਿਆ ਇਨਸਾਨ ਨੂੰ, ਮਨੁੱਖਤਾ ਨੂੰ। ਉਹ ਸੱਚ ਵੱਧਦਾ ਵੱਧਦਾ ਇੰਨਾ ਪ੍ਰਫੁੱਲਤ ਹੋ ਗਿਆ ਸੀ ਗੁਰੂ ਅਰਜਨ ਸਾਹਿਬ ਜੀ ਤੱਕ। ਫਿਰ ਇਹਨਾਂ ਨੇ ਮਿਲ ਕੇ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗੁਰੂ ਮਹਾਰਾਜ ਨੂੰ। ਕਿਉਂ? ਸੱਚ ਹਰੇਕ ਨੂੰ ਚੁੱਭਦਾ, ਪਰ ਸੱਚ ਸੱਚ ਛੁਪਦਾ ਨਹੀਂ ਜੀ। ਫਿਰ ਉਸ ਤੋਂ ਬਾਅਦ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਜ਼ੁਲਮ ਨੂੰ ਰੋਕਣ ਦੀ ਹਿੰਮਤ ਕਰੀ, ਤਾਕਤ ਰੱਖੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ। ਉਹ ਇਹ ਨਹੀਂ ਵੀ ਇਹਨਾਂ ਤੇ ਚੜ੍ਹ ਕੇ ਗਏ ਆ ਨਾ, ਇਹ ਆਉਂਦੇ ਸੀ ਤਾਂ ਇਹਨਾਂ ਨੂੰ ਫਿਰ ਜਵਾਬ ਦੇਣਾ ਪੈਂਦਾ ਸੀ। ਚਾਰ ਜੰਗਾਂ ਹੋਈਆਂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀਆਂ ਸ਼ਹੀਦੀ ਤੋਂ ਬਾਅਦ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ। ਤੇ ਜੂਨ ਚੁਰਾਸੀ ਵਾਲੀ ਵੀ ਸ਼ਹੀਦੀ ਚੱਲਦੀ ਆ ਜੀ ਹੁਣ, ਜੂਨ ਚੁਰਾਸੀ ਵਾਲੀ ਛੇ ਜੂਨ ਤੱਕ ਜੋ ਦਰਬਾਰ ਸਾਹਿਬ ਵਿੱਚ ਵਾਪਰਿਆ। ਉਦੋਂ ਤਾਂ ਛੋਟੇ ਸੀ ਆਪਾਂ, ਹੁਣ ਇਤਿਹਾਸ ਸੁਣਦੇ ਹਾਂ। ਕਹਿਣ ਦਾ ਭਾਵ ਵੀ ਸੱਚ ਨਾਲ ਜਦੋਂ ਜੁੜ ਜਾਂਦਾ ਨਾ ਇਨਸਾਨ, ਤੇ ਉਹਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਟਾਕਰਾ ਕਰਨਾ ਪੈਂਦਾ। ਤੇ ਫਿਰ ਉਹ ਸੱਚ ਦੀ ਕੌਮ ਨੂੰ, ਸੱਚ ਵਾਲੇ ਰਾਹ ਤੇ ਤੁਰਨ ਵਾਲਿਆਂ ਨੂੰ ਬਹੁਤ ਸਾਰਾ ਨੁਕਸਾਨ ਪਹੁੰਚਾਇਆ ਜਾਂਦਾ। ਮਹਾਰਾਜ ਕਹਿੰਦੇ ਨੇ, ਚਲੋ ਆਪਾਂ ਉੱਥੇ ਆਈਏ, ਗੁਰੂ ਮਹਾਰਾਜ ਕਹਿੰਦੇ ਨੇ ਨਾ, ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਗੁਰੂ ਦੀ ਸ਼ਰਨ ਪੈ ਕੇ ਜਦੋਂ ਤੋਂ ਆਪਣੇ ਅੰਦਰੋਂ ਹਉਮੈ ਦੂਰ ਕਰਦੇ ਹਨ, ਗੁਰੂ ਉਹਨਾਂ ਦੀ ਭਟਕਣਾ ਤੇ ਡਰ ਦੂਰ ਕਰਕੇ ਉਹਨਾਂ ਨੂੰ ਪਵਿੱਤਰ ਜੀਵਨ ਵਾਲਾ ਬਣਾ ਲੈਂਦਾ ਹੈ, ਬਣਾ ਦਿੰਦਾ ਹੈ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਜਨਮ ਮਰਨ ਕੇ ਚੂਕੋ, ਜਨਮ ਮਰਨ ਕੋ ਚੂਕੋ ਸੰਸਾ, ਸਾਧ ਸੰਗਤ ਦਰਸਾਰੀ। ਸਾਧ ਸੰਗ ਵਿੱਚ, ਸਾਧ ਸੰਗਤ ਵਿੱਚ ਗੁਰੂ ਦੇ ਦਰਸ਼ਨਾਂ ਦੀ ਬਰਕਤ ਨਾਲ ਉਹਨਾਂ ਦੇ ਜਨਮ ਮਰਨ ਦੇ ਗੇੜ ਦਾ ਸਹਿਮ ਮੁੱਕ ਜਾਂਦਾ ਹੈ। ਜਦੋਂ ਗੁਰੂ ਦੀ ਸੰਗਤ ਕਰਦੇ ਹਾਂ ਜੀ ਆਪਾਂ। ਸੰਗਤ ਕੀ ਹੁੰਦੀ ਆ? ਆਪਾਂ ਪਿਛਲੇ ਕੱਲ੍ਹ ਹੀ ਗੱਲ ਕਰੀ ਸੀ ਮੇਰਾ ਖਿਆਲ ਪਰਸੋਂ, ਬਈ ਗੁਰੂ ਨੂੰ ਮੱਥਾ ਟੇਕਣਾ ਬਹੁਤ ਚੰਗੀ ਗੱਲ ਹੈ, ਸਤਿਕਾਰਯੋਗ ਹੈ ਜਿਹੜਾ ਗੁਰੂ ਨੂੰ ਮੱਥਾ ਟੇਕਦਾ ਆ ਕੇ, ਠੀਕ ਹੈ ਜੀ। ਪਰ ਗੁਰੂ ਮਹਾਰਾਜ ਕਹਿੰਦੇ ਵੀ ਇਕੱਲਾ ਮੱਥਾ ਟੇਕਣ ਨਾਲ ਨਹੀਂ ਤੇਰਾ ਕੁਛ ਸਬਰਨਾ। ਤੂੰ ਗੁਰੂ ਦੀ ਗੱਲ ਸੁਣ, ਗੁਰੂ ਦੇ ਬਚਨਾਂ ਤੇ ਪਹਿਰਾ ਦੇ, ਗੁਰੂ ਦੇ ਬਚਨਾਂ ਨੂੰ ਕਮਾ, ਫਿਰ ਤੇਰਾ ਜੀਵਨ ਚੇਂਜ ਹੋਏਗਾ।
ਠੀਕ ਹੈ ਜੀ। ਜਿਵੇਂ ਮੈਂ ਦੱਸਿਆ ਸੀ ਉਹਦੇ ਵੀ ਬੱਤੀ ਦੋ ਹਜ਼ਾਰ ਛੇ ਪੰਜ ਛੇ ਤੱਕ ਮਤਲਬ ਕਰਮਕਾਂਡ ਕੋਈ ਰਹੇ ਆ। ਉਸ ਤੋਂ ਬਾਅਦ ਗੁਰੂ ਦੀ ਗੱਲ ਸੁਣਨੀ ਸ਼ੁਰੂ ਹੋ ਗਈ। ਬੰਗਲਾ ਸਾਹਿਬ ਟਾਈਮ ਟੀ ਵੀ ਤੋਂ ਸਿੱਧਾ ਪ੍ਰਸਾਰਣ ਸੀ। ਭਾਈ ਸਰਬਜੀਤ ਸਿੰਘ ਧੂੰਦੇ ਹੁਣੀ ਉੱਥੇ ਕਥਾ ਕਰਦੇ ਹੁੰਦੇ ਸੀ, ਭਾਈ ਪੰਥਪ੍ਰੀਤ ਹੋਣੀ, ਹੋਰ ਬਹੁਤ ਸੋਹਣੇ ਪ੍ਰਚਾਰਕ ਆ ਵਧੀਆ, ਹੁਣ ਵੀ ਬਹੁਤ ਵਧੀਆ ਭਾਈ ਰਣਜੀਤ ਸਿੰਘ ਹੈੱਡ ਗ੍ਰੰਥੀ ਆ, ਵਧੀਆ ਪ੍ਰਚਾਰ ਕਰਦੇ ਨੇ ਉਹ, ਅਤੇ ਹੋਰ ਵੀ ਬਹੁਤ ਸਾਰੇ ਪ੍ਰਚਾਰਕ ਆ। ਉਹ ਜਦੋਂ ਗੱਲ ਆਪਾਂ ਸੁਣਨੀ ਸ਼ੁਰੂ ਕਰਤੀ ਨਾ ਗੁਰੂ ਦੀ, ਉਦੋਂ ਜੀਵਨ ਚੇਂਜ ਹੁੰਦਾ ਜੀ। ਜਦੋਂ ਫਿਰ ਜੀਵਨ ਚੇਂਜ ਹੁੰਦਾ, ਫਿਰ ਉਹ ਬਾਹਰੋਂ ਦੂਜਿਆਂ ਨੂੰ ਨਹੀਂ ਲੱਗਦਾ ਹੁੰਦਾ, ਉਹਦਾ ਜੀਵਨ ਅੰਦਰੇ ਅੰਦਰ ਉਹਨੂੰ ਆਪ ਨੂੰ ਪਤਾ ਹੁੰਦਾ, ਅਤੇ ਨੇੜਤਾ ਵਾਲਿਆਂ ਨੂੰ, ਗੁਰੂ ਪਿਆਰ ਵਾਲਿਆਂ ਨੂੰ ਪਤਾ ਵੀ ਲੱਗ ਜਾਂਦਾ ਵੀ ਜਿਨ੍ਹਾਂ ਨਾਲ ਗੱਲਬਾਤ ਹੁੰਦੀ ਆ, ਜਦੋਂ ਆਪਾਂ ਸੰਗਤ ਕਰਦੇ ਹਾਂ ਗੁਰੂ ਦੀ, ਇਕੱਠੇ ਬੈਠ ਕੇ ਭੈਣ ਭਰਾ ਗੁਰੂ ਦੀ ਗੱਲ ਸੁਣਦੇ ਸੁਣਾਉਂਦੇ ਆ, ਉਦੋਂ ਪਤਾ ਲੱਗ ਜਾਂਦਾ ਵੀ ਵਾਕਿਆ ਹੀ ਬਦਲਿਆ ਹੋਇਆ ਇਨਸਾਨ ਅੰਦਰੋਂ। ਅੰਦਰੋਂ ਬਦਲਣਾ ਜੀ, ਕੋਈ ਆ ਢਾਂਚਾ ਸਰੀਰ ਦਾ ਨਹੀਂ ਬਦਲਣਾ। ਹਾਂ, ਸਰੀਰ ਦਾ ਜਿਹੜਾ ਢਾਂਚਾ ਇੱਕ ਹੈਗਾ ਵੀ ਉਹ ਸਾਬਤ ਸੂਰਤ ਹੋ ਜਾਂਦਾ ਇਨਸਾਨ, ਇੱਥੋਂ ਵੀ ਪਤਾ ਲੱਗ ਜਾਂਦਾ ਵੀ ਦਾੜ੍ਹੀ ਕੇਸ ਰੱਖੇ ਆ, ਠੀਕ ਆ ਜੀ, ਸਾਬਤ ਸੂਰਤ ਹੈ। ਅਤੇ ਸਾਬਤ ਸੂਰਤ ਹੀ ਅਕਾਲ ਪੁਰਖ ਵਾਹਿਗੁਰੂ, ਅਕਾਲ ਪੁਰਖ ਵਾਹਿਗੁਰੂ ਕੁਦਰਤ ਦੇ ਨਿਯਮ ਮੁਤਾਬਕ ਸਾਬਤ ਸੂਰਤ ਹੀ ਪੈਦਾ ਕਰਦਾ ਇਨਸਾਨ ਨੂੰ। ਅਤੇ ਇਹ ਤਾਂ ਜਿਹੜਾ ਹੁਣ ਦਾੜ੍ਹੀ ਕੇਸ ਕਟਾਉਂਦਾ ਭਾਈ, ਉਹਦੇ ਵਿੱਚ ਗੁਰਬਾਣੀ ਵਿੱਚ ਪੰਕਤੀ ਆ, ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਗੁਰਬਾਣੀ ਉਹਨੂੰ ਬੇਈਮਾਨ ਕਹਿੰਦੀ ਆ ਜਿਹੜਾ ਆਪਣੇ ਦਾੜ੍ਹੀ ਕੇਸ ਕਟਾਉਂਦਾ, ਠੀਕ ਆ ਜੀ। ਅਤੇ ਇਹ ਫਿਰ ਮਤਲਬ ਆ ਅਸੀਂ ਨੈਚੁਰਲ ਸਰੂਪ ਆ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਨੈਚੁਰਲ ਸਰੂਪ ਆ, ਇਹ ਸਾਬਤ ਸੂਰਤ ਹੈ, ਠੀਕ ਆ ਜੀ। ਜਿਹੜਾ ਮਨੁੱਖ ਆ ਉਹਦੇ ਮੂੰਹ 'ਤੇ ਦਾੜ੍ਹਾ ਆਉਂਦਾ, ਬੀਬੀ 'ਤੇ ਨਹੀਂ ਆਉਂਦਾ, ਉਹਨੂੰ ਸਾਬਤ ਸੂਰਤ ਰੱਖਿਆ, ਜਿਹੋ ਜਿਹਾ ਪ੍ਰਮਾਤਮਾ ਨੇ ਬਣਾਇਆ ਕੁਦਰਤ ਨੇ ਉਹੋ ਜਿਹਾ ਰਹਿਣਾ, ਠੀਕ ਹੈ ਜੀ। ਅਤੇ ਜੇ ਅਸੀਂ ਕਹਿੰਦੇ ਆ ਵੀ ਮੈਂ, ਕਈ ਕਹਿੰਦੇ ਹੁੰਦੇ ਮੈਂ ਦਾੜ੍ਹੀ ਬਣਾਉਣ ਗਿਆ ਸੀ ਯਾਰ, ਵੀ ਜਿਹੜੀ ਅਕਾਲ ਪੁਰਖ ਵਾਹਿਗੁਰੂ ਨੇ ਬਣਾਈ ਆ ਉਹ ਨਹੀਂ ਚੰਗੀ ਲੱਗੀ, ਬਣਾਉਣ ਗਿਆ ਸੀ, ਕਹਿਣ ਦਾ ਭਾਵ ਵੀ ਕਟਾਉਣ ਗਿਆ ਸੀ। ਇਹਦੇ ਵਿੱਚ ਮਹਾਰਾਜ ਨੇ ਦੱਸਿਆ ਵੀ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਵੀ ਤੂੰ ਬੇਈਮਾਨ ਆ ਜੇ ਤੂੰ ਆਪਣੀ ਸ਼ਕਲ ਵਿਗਾੜਦਾ ਦਿੱਤੀ ਹੋਈ ਪ੍ਰਮਾਤਮਾ ਦਾ ਸਰੂਪ। ਇੱਕ ਦਾੜ੍ਹੀ ਕੇਸ ਹੀ ਬਣਾਉਣ ਜਾਂਦਾ ਤੂੰ, ਨੱਕ ਕੰਨ ਵੀ ਕਟਾ ਦਿਆ ਕਰ ਵੀ ਇਹ ਵੱਡਾ ਜਾਂ ਛੋਟਾ। ਮੇਰੇ ਵਰਗੇ ਦਾ ਨੱਕ ਚੌੜਾ ਫਿਰ ਵਢਾ ਦੇਵੇ ਵੀ ਇਹ ਤਾਂ ਚੌੜਾ ਯਾਰ, ਇਹਨੂੰ ਕੱਟ ਕੇ ਨਾ ਥੋੜ੍ਹਾ ਜਿਹਾ ਛੋਟਾ ਕਰੋ। ਕੇਸ ਕੇਸ ਹੀ ਕਟਾਉਂਦੇ ਨੇ। ਚਲੋ ਮਹਾਰਾਜ ਕਹਿੰਦੇ ਨੇ ਨਾ, ਜਨਮ ਮਰਨ ਕੇ ਚੂਕੋ, ਜਨਮ ਮਰਨ ਕੋ ਚੂਕੋ ਸੰਸਾ, ਸਾਧ ਸੰਗਤ ਦਰਸਾਰੀ। ਮਹਾਰਾਜ ਕਹਿੰਦੇ ਸਾਧ ਸੰਗਤ ਵਿੱਚ ਗੁਰੂ ਦੇ ਦਰਸ਼ਨਾਂ ਦੀ ਬਰਕਤ ਨਾਲ ਉਹਨਾਂ ਦੇ ਜਨਮ ਮਰਨ ਦੇ ਗੇੜ ਦਾ ਸਹਿਮ ਮੁੱਕ ਜਾਂਦਾ ਹੈ, ਜਿਹੜਾ ਗੁਰੂ ਦੀ ਸੰਗਤ ਕਰਦਾ।
ਗੁਰੂ ਦੇ ਬਚਨ ਸੁਣਦਾ, ਪੱਲੇ ਬੰਨ੍ਹਦਾ, ਉਸ ਬਚਨਾਂ 'ਤੇ ਚੱਲਦਾ, ਫਿਰ ਗੁਰੂ ਦੀ ਗੱਲ ਮੰਨਦਾ। ਵੀ ਜਿੱਥੋਂ ਗੁਰੂ ਰੋਕਦੇ ਨੇ ਉੱਥੇ ਜਾ ਰਿਹਾ, ਅਤੇ ਜਿੱਥੋਂ ਰੋ ਗੁਰੂ ਜਿੱਧਰ ਨੂੰ ਕਹਿ ਰਹੇ ਨੇ ਉੱਧਰ ਨੂੰ ਜਾ ਰਿਹਾ, ਜਿੱਥੋਂ ਰੋਕ ਰਹੇ ਨੇ ਉੱਥੋਂ ਰੁਕ ਰਿਹਾ। ਉਹ ਫਿਰ ਗੁਰਮੁਖ ਦੀ ਨਿਸ਼ਾਨੀ ਆ। ਜਿਹੜਾ ਆਪਣੀ ਮਰਜ਼ੀ ਕਰਦਾ ਵੀ ਐਂ ਤਾਂ ਬਥੇਰਾ ਕੁਛ ਲਿਖਿਆ ਜੀ ਗੁਰਬਾਣੀ 'ਚ, ਐਂ ਥੋੜ੍ਹਾ ਮੰਨਿਆ ਜਾਂਦਾ ਹੁੰਦਾ ਵੀ ਗੁਰਬਾਣੀ ਤੱਕ ਮੱਥਾ ਟੇਕਣ ਵਾਸਤੇ ਆ, ਗੁਰੂ ਦੀ ਗੱਲ ਥੋੜ੍ਹੀ ਮੰਨਣੀ ਆ, ਆਪਾਂ ਤਾਂ ਮੱਥਾ ਟੇਕਣਾ ਇਕੱਲਾ। ਮੱਥਾ ਟੇਕਣ ਨੂੰ ਤਾਂ ਮਹਾਰਾਜ ਦੀ ਇੱਕ ਪੰਕਤੀ ਆ, ਇੱਕ ਬਚਨ ਆ ਗੁਰਬਾਣੀ ਦੇ ਵਿੱਚ ਵੀ ਭਾਵੇਂ ਸੌ ਵਾਰੀ ਆ ਕੇ ਤੂੰ ਮੱਥਾ ਟੇਕ ਜਾ ਸੱਜਣਾ, ਕੁਛ ਨਹੀਂ ਸਵਰਨ ਵਾਲਾ ਤੇਰਾ ਇਕੱਲਾ ਮੱਥਾ ਟੇਕਣ ਨਾਲ। ਗੁਰੂ ਮਹਾਰਾਜ ਕਹਿੰਦੇ ਗੁਰੂ ਦੀ ਗੱਲ ਮੰਨ, ਗੁਰੂ ਦੀ ਗੱਲ ਮੰਨ ਕੇ ਗੁਰੂ ਦੇ ਸਿਧਾਂਤਾਂ 'ਤੇ ਚੱਲ, ਫੇਰ ਤੇਰਾ ਜੀਵਨ ਚੇਂਜ ਹੋਏਗਾ। ਮਹਾਰਾਜ ਕਹਿੰਦੇ ਨਾ, ਉਹਨਾਂ ਦੇ ਜਨਮ ਮਰਨ ਦੇ ਗੇੜ ਦਾ ਸਹਿਮ ਮੁੱਕ ਜਾਂਦਾ ਹੈ। ਕਿੰਨਾਂ ਦੇ ਜਨਮ ਮਰਨ ਕੇ ਜਨਮ ਮਰਨ ਕੋ ਚੂਕੋ ਸੰਸਾ ਸਾਧ ਸੰਗਤ ਦਰਸਾਰੀ। ਵੀ ਗੁਰੂ ਸਾਧੂ ਦੀ ਸੰਗਤ ਦੇ ਵਿੱਚ ਜਦੋਂ ਤੂੰ ਆਏਗਾ ਭਾਈ, ਗੁਰੂ ਦੀ ਗੱਲ ਸੁਣੇਗਾ ਤਾਂ ਤਾਂ ਤੇਰੇ ਸਹਿਮ ਮੁੱਕ ਜਾਣਗੇ, ਡਰ ਮੁੱਕ ਜਾਣਗੇ। ਅੱਗੇ ਮਹਾਰਾਜ ਕਹਿੰਦੇ ਚਰਨ ਪਖਾਰ ਕਰੂੰ ਗੁਰ ਸੇਵਾ, ਵਾਰ ਜਾਊਂ ਲੱਖ ਬਰੀਆ। ਮੈਂ ਗੁਰੂ ਦੇ ਚਰਨ ਧੋ ਕੇ ਗੁਰੂ ਦੀ ਸੇਵਾ ਕਰਦਾ ਹਾਂ, ਮੈਂ ਗੁਰੂ ਤੋਂ ਲੱਖਾਂ ਵਾਰੀ ਕੁਰਬਾਨ ਜਾਂਦਾ ਹਾਂ। ਇਹ ਕੌਣ ਕਹਿ ਸਕਦਾ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਭਗਤ ਪਿਆਰੇ, ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਆ, ਗਿਆਰਾਂ ਭੱਟ ਸਾਹਿਬਾਨ ਨੇ ਜੋ ਗੁਰੂ ਦੇ ਗਿਆਨ ਦੇ ਨਾਲ ਜੁੜੇ ਹੋਏ ਨੇ, ਪ੍ਰਭੂ ਪਰਮਾਤਮਾ ਦੀ ਬੰਦਗੀ ਨਾਲ ਜੁੜੇ ਹੋਏ ਨੇ। ਠੀਕ ਹੈ ਜੀ। ਤਿੰਨ ਗੁਰਸਿੱਖਾਂ ਦੀ ਬਾਣੀ ਆ, ਛੇ ਗੁਰਸਿੱਖ ਸਾਹਿਬ, ਛੇ ਗੁਰੂ ਸਾਹਿਬਾਨਾਂ ਦੀ ਬਾਣੀ ਆ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਛੇਵੇਂ, ਸੱਤਵੇਂ ਤੇ ਅੱਠਵੇਂ, ਦਸਵੇਂ, ਇਹਨਾਂ ਦੀ ਬਾਣੀ ਨਹੀਂ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ। ਛੇ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦਰਜ ਹੈ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਲਾ ਕੇ ਗੁਰੂ ਅਰਜਨ ਸਾਹਿਬ ਤੱਕ, ਤੇ ਗਾਂਹ ਫਿਰ ਨੌਵੇਂ ਪਾਤਸ਼ਾਹ ਦੇ ਸ਼ਲੋਕ ਨੇ। ਪੰਦਰਾਂ ਭਗਤ ਸਾਹਿਬਾਨਾਂ ਦੀ ਬਾਣੀ ਆ। ਜੇ ਹੁਣ ਆਪਾਂ ਗੁਰੂ ਦੀ ਸੰਗਤ ਕਰ ਰਹੇ ਹਾਂ, ਸਾਧ ਸੰਗਤ ਵਿੱਚ ਬੈਠੇ ਹਾਂ, ਆਪਾਂ ਪੈਂਤੀ ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਜੀ। ਹੁਣ ਪੈਂਤੀਆਂ ਤੋਂ ਭਾਈ ਇਲਾਵਾ ਕੋਈ ਹੋਰ ਇਦੋਂ ਵੱਡਾ ਹੈਗਾ ਭਾਈ ਮਹਾਂਪੁਰਖ ਤੁਹਾਡੇ ਵਾਸਤੇ ਤਾਂ ਤੁਸੀਂ ਜਾ ਸਕਦੇ ਹੋ ਆਪਦੀ ਮਰਜ਼ੀ ਨਾਲ, ਪਰ ਪੈਂਤੀ ਮਹਾਂਪੁਰਖਾਂ ਤੋਂ ਵੱਡਾ ਤਾਂ ਕੋਈ ਸੰਸਾਰ ਦੇ ਵਿੱਚ ਨਹੀਂ ਹੈ। ਸਾਰੇ ਸੰਸਾਰ ਦਾ ਰਹਿਬਰ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਇਸ ਇਹਨਾਂ ਦੀ ਬਾਣੀ ਨਾਲ ਜੁੜ ਕੇ ਜੀਵਨ ਸਵਰ ਸਕਦਾ। ਅੱਗੇ ਮਹਾਰਾਜ ਕਹਿੰਦੇ ਨੇ, ਜਿਹ ਪ੍ਰਸਾਦ ਇਹ ਭਉ ਜਲ ਤਰਿਆ, ਜਨ ਨਾਨਕ ਪਿਰ ਸੰਗ ਮਿਰਿਆ।
ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਕਿਉਂਕਿ ਉਸ ਗੁਰੂ ਦੀ ਕਿਰਪਾ ਨਾਲ ਹੀ ਜਿਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕੀਦਾ ਹੈ ਤੇ ਪ੍ਰੀਤਮ ਪ੍ਰਭੂ ਦੇ ਚਰਨਾਂ ਵਿੱਚ ਜੁੜ ਸਕੀਦਾ ਹੈ, ਉਹ ਇੱਕੋ ਇੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜ ਕੇ ਆ। ਹੋਰ ਉਪਾਅ ਜਿੰਨੇ ਮਰਜ਼ੀ ਕਰ ਲਾ, ਆਪਾਂ ਪਹਿਲਾਂ ਪੜ੍ਹ ਕੇ ਆਏ ਹਾਂ ਵੀ ਜਿੰਨੇ ਮਰਜ਼ੀ ਉਪਾਅ ਕਰ ਲਾ, ਬਿਨਾਂ ਗੁਰੂ ਦੇ ਨਾਮ ਤੋਂ, ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ ਤੇਰੇ ਜੀਵਨ ਦਾ ਮਨੋਰਥ ਪੂਰਾ ਨਹੀਂ ਹੋ ਸਕਦਾ। ਇੱਕੋ ਇੱਕ ਹੀ ਹੈ, ਗੁਰਬਾਣੀ ਨਾਲ ਜੁੜਨਾ, ਪਰਮਾਤਮਾ ਦਾ ਨਾਮ ਜਪਣਾ, ਗੁਰੂ ਦੇ ਸਿਧਾਂਤ 'ਤੇ ਚੱਲਣਾ, ਤੇਰਾ ਜੀਵਨ ਸਫਲ ਹੋਏਗਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਗਉੜੀ ਮਹੱਲਾ ਪੰਜਵਾਂ। ਅਗਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ, ਤੁਝ ਬਿਨ ਕਬਨ ਰਿਝਾਵੇ ਤੋਹੀ, ਤੇਰੋ ਰੂਪ ਸਗਲ ਦੇਖ ਮੋਹੀ। ਵਾਹ, ਮਹਾਰਾਜ ਕਹਿੰਦੇ, ਹੇ ਪ੍ਰਭੂ, ਤੇਰਾ ਸੋਹਣਾ ਸਰਬ ਵਿਆਪਕ ਰੂਪ ਵੇਖ ਕੇ ਸਾਰੀ ਲੁਕਾਈ ਮਸਤ ਹੋ ਜਾਂਦੀ ਹੈ, ਜਦੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਦੇ ਵਿੱਚੋਂ ਉਹਨੂੰ ਦੇਖਦੇ ਨੇ। ਸਾਰੀ ਲੁਕਾਈ ਦਾ ਮਤਲਬ ਸਾਰੀ ਦੁਨੀਆ, ਸਾਰੀ ਸ੍ਰਿਸ਼ਟੀ, ਜੀਵ ਜੰਤੂ, ਪੇੜ ਪੌਦੇ। ਤੇਰੋ ਰੂਪ ਸਗਲ ਦੇਖ ਮੋਹੀ। ਰਹਾਉ ਵਾਲੇ ਬੰਦ ਚ ਮਹਾਰਾਜ ਪਹਿਲਾਂ ਵਾਲੇ ਬੰਦ ਚ ਕਹਿੰਦੇ ਨੇ ਰਹਾਉ ਤੋਂ, ਤੇਰੀ ਮਿਹਰ ਤੋਂ ਬਿਨਾਂ ਤੈਨੂੰ ਕੋਈ ਜੀਵ ਪ੍ਰਸੰਨ ਨਹੀਂ ਕਰ ਸਕਦਾ। ਠੀਕ ਹੈ ਜੀ, ਪ੍ਰਭੂ ਪਰਮਾਤਮਾ ਦੀ ਮਿਹਰ ਤੋਂ ਬਿਨਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪ੍ਰਸੰਨ ਨਹੀਂ ਕਰ ਸਕਦਾ। ਤੇਰੀ ਮਿਹਰ ਤੋਂ ਬਿਨਾਂ ਤੈਨੂੰ ਕੋਈ ਜੀਵ ਪ੍ਰਸੰਨ ਨਹੀਂ ਕਰ ਸਕਦਾ। ਜਿਹਦੇ ਤੋਂ ਤੂੰ ਕਿਰਪਾ ਕਰਦਾ, ਉਹ ਤੈਨੂੰ ਪ੍ਰਸੰਨ ਕਰ ਲੈਂਦੇ। ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦਸ਼ਮੇਸ਼ ਪਿਤਾ ਤੱਕ ਸ਼ਹੀਦ ਸਿੰਘ ਸਿੰਘਣੀਆਂ ਜਿਹੜੇ ਉਹਦੇ ਕਹਿਣੇ ਮੁਤਾਬਕ ਆਪਣੇ ਜੀਵਨ ਨੂੰ ਬਸਰ ਕਰਕੇ ਗਏ ਨੇ, ਗੁਰੂ ਦੀ ਰਜ਼ਾ, ਅਕਾਲ ਪੁਰਖ ਵਾਹਿਗੁਰੂ ਦੀ ਰਜ਼ਾ ਵਿੱਚ ਰਹੇ ਨੇ, ਕੁਦਰਤ ਦੇ ਨਿਯਮ ਮੁਤਾਬਕ ਜਿਨ੍ਹਾਂ ਨੇ ਆਪਣਾ ਮਨੁੱਖਾ ਜੀਵਨ ਬਸਰ ਕੀਤਾ, ਉਹ ਉਹਨੂੰ ਖੁਸ਼ ਕਰ ਲੈਂਦੇ ਨੇ ਅਕਾਲ ਪੁਰਖ ਵਾਹਿਗੁਰੂ ਨੂੰ। ਇਹ ਉਹਦੀ ਕਿਰਪਾ, ਕਿਉਂਕਿ ਉਹਨਾਂ ਦੀ ਕਿਰਪਾ, ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਉਹਨਾਂ 'ਤੇ, ਤੇ ਉਹਦੀ ਕਿਰਪਾ ਨਾਲ ਹੀ ਉਹਨਾਂ ਨੇ ਉਹਦੇ ਸਿਧਾਂਤ 'ਤੇ ਚੱਲ ਕੇ ਪ੍ਰਸੰਨ ਕੀਤਾ। ਅਸੀਂ ਵੀ ਗੁਰੂ ਦੀ ਕਿਰਪਾ ਸਦਕਾ ਗੁਰੂ ਦੇ ਗਿਆਨ ਮੁਤਾਬਕ ਜੀਵਨ ਬਸਰ ਕਰਕੇ ਅਸੀਂ ਗੁਰੂ ਨੂੰ ਖੁਸ਼ ਕਰ ਸਕਦੇ ਹਾਂ। ਫਿਰ ਗੁਰੂ ਛਾਤੀ ਨਾਲ ਲਾਉਂਦਾ ਸਾਨੂੰ, ਫਿਰ ਆਪਦੇ ਚਰਨਾਂ ਨਾਲ ਜੋੜਦਾ, ਜਦੋਂ ਅਸੀਂ ਗੁਰੂ ਦੇ ਕਹਿਣੇ ਮੁਤਾਬਕ ਹੁੰਦੇ ਹਾਂ। ਅੱਗੇ ਮਹਾਰਾਜ ਕਹਿੰਦੇ ਨੇ, ਸੁਰਗ ਪਿਆਲ ਮਿਰਤ ਭੂ ਮੰਡਲ, ਸਰਬ ਸਮਾਨੋ ਏਕੇ ਉਹੀ। ਹੇ ਭਾਈ, ਸੁਰਗ ਲੋਕ, ਪਤਾਲ ਲੋਕ, ਮਾਤ ਲੋਕ, ਸਾਰਾ ਬ੍ਰਹਮੰਡ, ਸਭਨਾਂ ਵਿੱਚ ਇੱਕ ਉਹ ਪ੍ਰਮਾਤਮਾ ਹੀ ਸਮਾਇਆ ਹੋਇਆ ਹੈ। ਸਾਰਿਆਂ ਵਿੱਚ, ਜੀਵਾਂ ਦੇ ਵਿੱਚ। ਜੀ ਜੰਤ ਸਭ ਤੇਰਾ ਖੇਲ, ਉਸ ਅਕਾਲ ਪੁਰਖ ਵਾਹਿਗੁਰੂ ਦਾ ਖੇਲ ਹੈ ਜਿੰਨਾ ਵੀ ਜੀਵ ਜੰਤੂ ਹੈ। ਨਾ ਤਾਂ ਇਸ ਤੋਂ ਵੱਖਰਾ ਕੋਈ ਕਿਸੇ ਨੂੰ ਪੈਦਾ ਕਰ ਸਕਦਾ, ਨਾ ਕੋਈ ਮਾਰ ਸਕਦਾ, ਨਾ ਕੋਈ ਸੁੱਖ ਸਹੂਲਤ ਦੇ ਸਕਦਾ, ਨਾ ਕੋਈ ਕੁਛ ਕਿਸੇ ਦਾ ਕੁਛ ਵਿਗਾੜ ਸਕਦਾ। ਅਕਾਲ ਪੁਰਖ ਵਾਹਿਗੁਰੂ ਹੀ ਹੈ ਸਭ ਕੁਛ ਕਰਨ ਵਾਲਾ। ਅੱਗੇ ਮਹਾਰਾਜ ਕਹਿੰਦੇ ਨੇ, ਹੇ ਭਾਈ, ਸੁਰਗ ਲੋਕ, ਪਤਾਲ ਲੋਕ, ਮਾਤ ਲੋਕ, ਸਾਰਾ ਬ੍ਰਹਮੰਡ, ਸਭਨਾਂ ਵਿੱਚ ਇੱਕ ਉਹ ਪ੍ਰਮਾਤਮਾ ਹੀ ਸਮਾਇਆ ਹੋਇਆ ਹੈ। ਸ਼ਿਵ ਸ਼ਿਵ ਕਰਤ ਸਗਲ ਕਰ ਜੋਰੇ, ਸਰਬ ਮਾਇਆ ਠਾਕੁਰ ਤੇਰੀ ਦੋਹੀ। ਮਹਾਰਾਜ ਕਹਿੰਦੇ ਨਾ, ਹੇ ਸਭ ਉੱਤੇ ਦਇਆ ਕਰਨ ਵਾਲੇ, ਸਭ ਦੇ ਠਾਕੁਰ, ਸਾਰੇ ਜੀਵਾਂ ਜੀਵ ਤੈਨੂੰ ਸੁੱਖਾਂ ਦਾ ਦਾਤਾ ਆਖ ਆਖ ਕੇ ਤੇਰੇ ਅੱਗੇ ਦੋਵੇਂ ਹੱਥ ਜੋੜਦੇ ਹਨ ਤੇ ਤੇਰੇ ਦਰ ਤੇ ਹੀ ਸਹਾਇਤਾ ਲਈ ਪੁਕਾਰ ਕਰਦੇ ਹਨ। ਚਾਹੇ ਕੋਈ ਅੱਲਾ ਕਹਿ ਕੇ ਪੁਕਾਰ ਕਰਦਾ, ਚਾਹੇ ਕੋਈ ਵਾਹਿਗੁਰੂ ਕਹਿ ਕੇ, ਚਾਹੇ ਕੋਈ ਰਾਮ, ਚਾਹੇ ਕੋਈ ਰਹੀਮ, ਚਾਹੇ ਕੋਈ ਗੋਡ ਕਹਿ ਕੇ ਅਰਦਾਸ ਬੇਨਤੀ ਤੇ ਹੱਥ ਜੋੜ ਕੇ ਉਹਦੇ ਅੱਗੇ ਹੀ ਅਰਦਾਸ ਕਰਦਾ ਅਕਾਲ ਪੁਰਖ ਵਾਹਿਗੁਰੂ ਦੇ। ਜੀਵ ਜੰਤੂ ਵੀ ਆਹ ਦੇਖੋ ਤੁਸੀਂ, ਆਪਾਂ ਪੰਛੀ ਬੋਲਦੇ ਦੇਖਦੇ, ਛੋਟੀਆਂ ਛੋਟੀਆਂ ਚਿੜੀਆਂ ਸਾਰੀ ਰਾਤ ਟਿਕੀਆਂ ਰਹਿੰਦੀਆਂ। ਇਹ ਤਿੰਨ ਕੁ ਵਜੇ ਤੋਂ ਬਾਅਦ ਇਹਨਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਠੀਕ ਹੈ ਜੀ, ਸਾਰਾ ਜੀਵ ਜੰਤੂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਪੁਕਾਰ ਰਿਹਾ, ਜਿਹਦੇ ਨਾਲ ਸਾਨੂੰ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਜੋੜਦੀ ਹੈ। ਗੁਰੂ ਦੀ ਗੱਲ ਮੰਨੀਏ ਭਾਈ, ਲੋਕ ਸੁਖੀਏ ਪਰਲੋਕ ਸੁਹੇਲੇ ਆਪੇ ਹੋ ਜਾਣੇ ਨੇ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਪਤਿਤ ਪਾਵਨ ਠਾਕੁਰ ਨਾਮ ਤੁਮਾਰਾ, ਪਤਿਤ ਪਾਵਨ ਠਾਕੁਰ ਨਾਮ ਤੁਮਾਰਾ, ਸੁਖਦਾਈ ਨਿਰਮਲ ਸੀਤ ਲੋਈ। ਮਹਾਰਾਜ ਕਹਿੰਦੇ ਨੇ, ਹੇ ਠਾਕੁਰ, ਤੇਰਾ ਨਾਮ ਹੈ, ਤੇਰਾ ਨਾਮ ਹੈ ਵਿਕਾਰਾਂ ਵਿੱਚ ਡਿੱਗੇ ਹੋਏ ਨੂੰ ਹੋਇਆਂ ਨੂੰ ਪਵਿੱਤਰ ਕਰਨ ਵਾਲਾ। ਤੂੰ ਸਭ ਨੂੰ ਸੁੱਖ ਦੇਣ ਵਾਲਾ ਹੈ, ਤੂੰ ਪਵਿੱਤਰ ਹਸਤੀ ਵਾਲਾ ਹੈ, ਤੂੰ ਸ਼ਾਂਤੀ ਸਰੂਪ ਹੈ। ਤੇ ਜਿਹੋ ਜਿਹੇ ਦੀ ਸੰਗਤ ਕਰਾਂਗੇ ਭਾਈ, ਉਹੋ ਜਿਹਾ ਹੀ ਮਨੁੱਖ ਹੋਏਗਾ ਨਾ।
ਜੋ ਸ਼ਾਂਤੀ ਸਰੂਪ ਵਾਲੇ ਨੂੰ ਭਾਈ ਸੰਗਤ ਕਰਾਂਗੇ ਅਸੀਂ, ਤਾਂ ਉਹੋ ਜਿਹਾ ਮਨ ਹੋ ਜਾਏਗਾ। ਜੈਸੀ ਸੰਗਤ ਵੈਸੀ ਰੰਗਤ, ਗੁਰੂ ਦੀ ਸੰਗਤ ਕਰੀਏ ਰੰਗ ਲੱਗਦਾ ਭਾਈ। ਮਹਾਰਾਜ ਕਹਿਣਾ ਕਰਦੇ ਨੇ, ਹੇ ਠਾਕੁਰ, ਤੇਰਾ ਨਾਮ ਹੈ ਵਿਕਾਰਾਂ ਵਿੱਚ ਡਿੱਗੇ ਹੋਇਆਂ ਨੂੰ ਪਵਿੱਤਰ ਕਰਨ ਵਾਲਾ, ਤੂੰ ਸਭ ਨੂੰ ਸੁੱਖ ਦੇਣ ਵਾਲਾ ਹੈ, ਤੂੰ ਪਵਿੱਤਰ ਹਸਤੀ ਵਾਲਾ ਹੈ, ਤੂੰ ਸ਼ਾਂਤੀ ਸਰੂਪ ਹੈ। ਇਸ ਗੁਰੂ ਨਾਲ ਜੁੜੀਏ ਭਾਈ। ਮਹਾਰਾਜ ਕਹਿੰਦੇ, ਗਿਆਨ ਧਿਆਨ ਨਾਨਕ ਵਡਿਆਈ, ਸੰਤ ਤੇਰੇ ਸਿਉ ਲਾਗ ਗਲੋਈ। ਮਹਾਰਾਜ ਕਹਿੰਦੇ, ਹੇ ਨਾਨਕ ਆਖ, ਹੇ ਪ੍ਰਭੂ, ਤੇਰੇ ਸੰਤ ਜਨਾਂ ਨਾਲ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਹੀ ਗੱਲਾਂ ਹੀ ਤੇਰੇ ਸੇਵਕਾਂ ਵਾਸਤੇ ਗਿਆਨ ਚਰਚਾ ਹੈ, ਸਮਾਧੀਆਂ ਹੈ, ਲੋਕ ਪਰਲੋਕ ਦੀ ਇੱਜ਼ਤ ਹੈ। ਆਪਾਂ ਗੁਰੂ ਦੇ ਨਾਲ ਹੁਣ ਗੱਲਬਾਤ ਕਰ ਰਹੇ ਹਾਂ, ਸਾਰੇ ਭੈਣ ਭਰਾ ਜਿੰਨੇ ਬੈਠੇ, ਇਹੀ ਸਭ ਕੁਛ ਆ। ਮਹਾਰਾਜ ਦੁਬਾਰਾ ਮੈਂ ਰਿਪੀਟ ਕਰ ਦਿੰਦਾ। ਮਹਾਰਾਜ ਕਹਿੰਦੇ, ਤੇਰੇ ਸੰਤ ਜਨਾਂ ਨਾਲ ਤੇਰੀ ਸਿਫਤ ਸਲਾਹ ਦੀਆਂ ਗੱਲਾਂ ਹੀ। ਆਪਾਂ ਹੁਣ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਭਗਤ ਪਿਆਰੇ ਗੁਰੂ ਸਾਹਿਬਾਨਾਂ ਦੇ ਨਾਲ ਮਿਲ ਕੇ ਕਰ ਰਹੇ ਹਾਂ। ਤੇ ਮਹਾਰਾਜ ਕਹਿੰਦੇ, ਸਿਫਤ ਸਲਾਹ ਦੀਆਂ ਗੱਲਾਂ ਹੀ ਤੇਰੇ ਸੇਵਕਾਂ ਵਾਸਤੇ ਗਿਆਨ ਚਰਚਾ ਹੈ। ਇਹ ਗਿਆਨ ਦੀ ਚਰਚਾ ਹੋ ਰਹੀ ਹੈ।